ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਬਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਫਿਰ ਅੱਜ ਬੂਟੇ ਲਾਉਣ ਲੱਗੇ ਪਪੂਲਰ, ਨੌ ਨੰਬਰ ਇਹ ਬੂਟਾ ਏ, ਇੱਥਾ ਦੱਬੇ ਵੇ ਤੇ ਟਰੈਕਟਰ ਨਾਲ ਦੋ ਤਿੰਨ ਵਾਰੀ ਕਰ ਕੁਰ ਕੇ ਇਹ 'ਚ ਦੱਬ ਤੇ ਉੱਪਰ ਤੇ ਲਗਾਤਾਰ ਪਾਣੀ ਦਿੰਦੇ ਰਹੇ। ਜਿਹੜਾ ਪਰ ਤੇ ਇੱਥੇ ਤੇ ਆ ਬੋਰੀਆਂ ਬੋਰੀਆਂ ਰੱਖਤੀਆਂ, ਕੱਲ੍ਹ ਕੱਢੇ ਆ ਇਹ। ਉਧਰ ਹੁਣ ਬੰਦੇ ਲਾਉਂਦੇ ਆ। ਤੁਹਾਨੂੰ ਆਓ ਨੂੰ ਬੂਟੇ ਕੋਲ ਨੂੰ ਤੁਹਾਨੂੰ ਲੈ ਕੇ ਚੱਲਦੇ ਆ, ਆਜੋ। ਆ ਲਾ ਕੇ ਅੱਧੇ ਬੂਟੇ ਇੱਥੇ ਰੱਖਤੇ ਵੇ, ਇੱਧਰ ਇੱਥੇ ਤੇ ਉਹ ਸਾਰਾ ਲੈ ਜਾਣਾ ਉਧਰ ਨੂੰ। ਇਹ ਲੈ ਬਈ, ਆ ਬੂਟੇ ਇੱਥੇ ਲਾਉਣ ਲੱਗ ਪਏ।
कल देखिए, कल का देखिए, इधर देखिए ना।
ਉਹ ਦੇਖ, ਉਹ ਦੂਆ ਉਹ ਨਾਲ ਦੀ ਨਾਲ ਲਿਆਈ ਜਾਂਦਾ। ਆਹ ਦੇਖੋ, ਲੈ ਆਹ ਦੇਖ ਲੈ, ਆਹ ਕੰਮ ਵਧੀਆ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ ਆਹ ਪਿੱਛੇ ਨਾਲ ਦੀ ਨਾਲ ਕੱਢੀ ਜਾਂਦਾ। ਉਹ ਉਧਰ ਪਤਾ ਨਹੀਂ ਕਿਆ ਮਿਹਨਤੀ ਕਰਨ ਲੱਗਿਆ ਵਾ। ਬਾਕੀ ਤੁਹਾਨੂੰ ਠਹਿਰ ਕੇ ਦੱਸਦੇ ਆ ਜੇ ਸਾਰੇ ਲੱਗ ਗਏ, ਠੀਕ ਹੈ। ਹੁਣ ਬਾਰ ਬਾਰ ਇਹੀ ਹੋ ਜਾਣਾ ਤੁਹਾਨੂੰ ਇਹੀ। ਹੁਣ ਆਹ ਦੇਖੋ ਇੱਕ ਵਾਰ ਫੇਰ। ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ ਜੀ? ਸੋ ਜਿੱਦਾਂ ਤੁਹਾਨੂੰ ਦੱਸਿਆ ਤਾਂ ਵੀ ਬੂਟੇ ਲੱਗ ਗਏ, ਆਹ ਦੇਖ ਲਓ ਜੀ, ਇਹ ਬੂਟੇ ਸਾਰੇ ਲੱਗ ਗਏ ਉਹ ਪਰਾਂ ਤੱਕੇ। ਫਿਰ ਸ਼ਾਮੀ ਤਾਂ ਮੇਰੇ ਤੇ ਆ ਨਹੀਂ ਹੋਇਆ ਤਾਂ ਉਹ ਸਾਰੇ ਤੱਕੇ ਲੱਗ ਗਏ ਬੂਟੇ, ਠੀਕ ਹੈ ਜੀ। ਇੱਧਰ ਆ ਇੱਧਰ। ਫੇਰ ਹੁਣ ਜਿਹੜੇ ਟੋਏ ਕੱਢੇ ਵੇ ਐ ਉਹ ਹੁਣ ਖੁਰਪੀ ਨਾਲ ਪੂਰਨੇ ਐ। ਆਹ ਤਾਂ ਪੂਰ ਹੋ ਗਏ ਵੇ, ਥੋੜ੍ਹੇ ਬਹੁਤ ਰਹਿੰਦੇ ਆ। ਜਿਹੜੇ ਇੱਥੇ ਵਿੱਚ ਹੈ ਉਹ ਪੂਰਨੇ ਐ। ਮੈਂ ਤੁਹਾਨੂੰ ਦੱਸ ਦਿੰਦਾ, ਥੋੜ੍ਹੇ ਬਹੁਤ ਜਿੱਦਾਂ ਹੈਗੇ ਆ ਰਹਿੰਦੇ ਆ, ਉਹ ਰਹਿੰਦੇ ਸਾਰੇ ਪਾਸੇ ਰਹਿੰਦੇ ਆ ਨਾ, ਉਹ ਪੂਰਨੇ ਆ। ਇਹ ਬੂਟੇ ਲੱਗੇ ਸਾਰੇ ਚਾਰ ਸੌ ਨੱਬੇ ਬੂਟੇ ਲੱਗ ਗਏ ਵੇ, ਚਾਰ ਸੌ ਨੱਬੇ, ਚਾਰ ਸੌ ਨੱਬੇ ਟੋਏ ਮਰਜੇ ਭਰਨੇ ਆ, ਠੀਕ ਹੈ ਜੀ। ਮੈਂ ਤੁਹਾਨੂੰ ਠਹਿਰ ਕੇ ਮਿਲਦਾ ਦੱਬ ਦੁੱਬ ਕੇ। ਹਾਂ ਦੋਸਤੋ, ਆਹ ਨਾ ਟੋਏ ਹੈਗੇ ਆ, ਹੁਣ ਬੂਟੇ ਤਾਂ ਲੱਗ ਗਏ ਵੀ, ਉਹ ਉੱਥੇ ਤੱਕ ਲਾ- ਲਾ- ਲਾਉਂਦਾ ਆਇਆ ਮੈਂ, ਪੱਟਦਾ ਮਤਲਬ ਮਿੱਟੀ ਪਾਉਂਦਾ ਆਉਂਦਾ। ਫਿਰ ਐਦਾਂ ਪਾ ਕੇ ਐਨ ਚੰਗੀ ਤਰ੍ਹਾਂ ਵੀ ਇਹਦੀ ਜੜ੍ਹਾਂ ਜੜ੍ਹਾਂ ਨੂੰ ਹਵਾ ਹੁਵਾ ਨਾ ਲੱਗ ਜਾਵਾ, ਠੀਕ ਨਹੀਂ ਹੈਗਾ। ਫਿਰ ਐਨ ਪੂਰ ਭਰ ਕੇ ਫਿਰ ਪੈਰ ਨਾਲ ਦੱਬ ਦੇਣਾ।
ਇਹ ਐਦਾਂ ਕਹਿੰਦਾ ਮੈਂ, ਠੀਕ ਨਹੀਂ ਹੈਗਾ, ਐਨ ਐਦਾਂ ਮੈਂ ਪਤਾ ਲੱਗ ਜਾਂਦਾ। ਫਿਰ ਜਿੱਦਾਂ ਟੋਆ ਪੱਟ ਹੋਇਆ ਵਾ, ਇਹਨੂੰ ਹਵਾ ਲੱਗ ਜਾਣੀ। ਹੁਣ ਉਹ ਲਗਾਤਾਰ ਉੱਥੇ ਤੇ ਐਦੀ ਪੂਰਦਾ ਆਂਦਾ, ਬਰਾਬਰ ਹੋ ਜੂ। ਲਓ ਬਈ ਦੋਸਤੋ, ਉਹ ਉੱਪਰ ਤੇ ਲੈ ਕੇ ਇੱਥੇ ਤੱਕ ਮੈਂ ਸੜਕ ਨਾਲ ਨਾਲ ਆ ਗਿਆ। ਤੇ ਆ ਦੇਖੋ, ਸਾਰੇ ਬੂਟਿਆਂ ਨੂੰ ਮਿੱਟੀ ਪਾਤੀ, ਐਨ ਚੰਗੀ ਤਰ੍ਹਾਂ ਕਰਤੇ। ਬਸ ਆਹ ਖੇਤ ਰਹਿ ਗਿਆ ਇੱਕ, ਇਹਨੂੰ ਦੇਖ ਕੇ ਤੇ ਬਸ ਸਮਾਪਤ ਆ ਜੀ। ਆਹ ਹੀ ਰਹਿ ਗਿਆ ਬਸ, ਉਹ ਇੱਧਰ ਇੱਧਰ ਸਾਰੇ ਕਰਤੇ। ਠੀਕ ਹੈ, ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਬੜੇ ਬੜੇ ਯੂਟਿਊਬਰਾਂ ਨੂੰ ਵੀ ਕਰਦੇ ਆ, ਸਾਡੇ ਵਰਗਿਆਂ ਨੂੰ ਵੀ, ਜਿਹੜੇ ਕਿ ਘਰੀ ਘੁਰੀ ਕੰਮ ਕਰਦੇ, ਉਹਨਾਂ ਨੂੰ ਵੀ ਕਰ ਲਿਆ ਕਰੋ। ਠੀਕ ਹੈ ਜੀ। ਬਸ ਆਹ ਰਹਿ ਗਿਆ, ਜਦ ਆਇਆ ਵਾ ਜਦ ਬੈਠਿਆ ਨਹੀਂ। ਲੋ ਵੀਰੋ, ਇੱਥੇ ਆ ਕੇ ਸਮਾਪਤ ਹੋ ਗਿਆ। ਦੇਖੋ, ਸਾਰੇ ਪੂਰ ਹੋ ਗਏ, ਇੱਥੇ ਤੇ ਲੈ ਕੇ ਉਹ ਲਾਈਨ, ਫਿਰ ਆ ਇੱਦਾਂ ਲਾਈਨ ਇੱਧਰ ਸਾਰੀ, ਇੱਧਰ ਉੱਥੇ ਤੇ ਲੈ ਕੇ ਉਹ ਲਾਈਨ ਪੂਰੀ ਹੋ ਗਈ, ਬਾਕੀ ਉਹ ਲਾਈਨ ਪੂਰੀ ਹੋ ਗਈ ਉੱਧਰ ਵਾਲਾ ਯਾਰ, ਉੱਪਰ ਤੇ ਲੈ ਕੇ ਥੱਲੇ ਤੱਕ। ਤਕਰੀਬਨ ਮੈਂ ਦਸ ਕੁ ਵਜੇ ਆਇਆ ਤਾਂ ਟਾਈਮ ਤਿੰਨ ਵਾਰ ਚੱਲੇ। ਠੀਕ ਹੈ ਜੀ। ਉਹਤੇ ਬਾਅਦ ਆਹ ਸਾਰੀ ਲਾਈਨ ਦੇ ਟੋਏ ਟਾਏ ਐਨ ਪੂਰ ਕੇ, ਜਿਹੜੇ ਬਹੁਤ ਸਿੱਧੇ ਵਿੰਗੇ ਤੇ ਉਹ ਸਿੱਧੇ ਸਿੱਧੇ ਵੀ ਕੀਤੇ ਆ, ਪਰ ਆਹ ਖੁਰਪੀ ਵੀ ਲੈ ਲਈ ਨਾਲ। ਠੀਕ ਹੈ ਜੀ। ਤਾਂ ਫਿਰ ਅੱਜ ਦਾ ਇੰਨਾ ਕੁ ਬਲੌਗ। ਤਾਂ ਫਿਰ ਚੈਨਲ ਨੂੰ ਕਰ ਲਿਓ ਜੀ, ਚੈਨਲ ਨੂੰ subscribe, Parvinder blog YouTube channel, Parvinder blog farm. ਧੰਨਵਾਦ ਵੀਡੀਓ ਦੇਖਣ ਵਾਸਤੇ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।